ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਸੁਖਦੇਵ ਦੇ ਘਰ ਪਹੁੰਚੇ ਆ ਦੋਸਤੋ, ਤੇ ਐਨੀਮਲ ਜਿਹੜੇ ਹੈਗੇ ਤੁਹਾਨੂੰ ਖਾਸ ਤੌਰ ਤੇ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਅੱਜ ਦਿਖਾਉਣ ਜਾ ਰਹੇ ਹਾਂ। ਸੋ ਜਿਸ ਵੀ ਭਾਅ ਪੜਤੇ ਵਾਲਾ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਇਆ, ਤੁਸੀਂ ਖਾਸ ਤੌਰ ਤੇ ਸੰਪਰਕ ਬਾਈ ਸੁਖਦੇਵ ਦੇ ਨਾਲ ਕਰਨਾ ਹੈਗਾ। ਠੀਕ ਹੈ ਜੀ। ਮੱਝਾਂ ਤਕਰੀਬਨ ਜਿੰਨੇ ਵੀ ਸੂਏ ਸਵਾਏ ਨਗ ਹੋਏ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਜਿਹੜੇ ਪ੍ਰੋਪਰ ਤਿਆਰੀ ਦੇ ਵਿੱਚ ਹੋਈਆਂ ਝੋਟੀਆਂ, ਉਹ ਵੀ ਦਿਖਾਉਣੀਆਂ ਨੇ। ਤੇ ਵੀਡੀਓ ਨੂੰ ਜਿਹੜਾ ਦੋਸਤੋ ਐਂਡ ਤੱਕ ਜ਼ਰੂਰ ਦੇਖ ਲਿਓ, ਤੇ ਜਿਹੜੇ ਵੀਰ ਕੁਝ ਆਪਣੇ ਨਵੇਂ ਫਾਰਮਰ ਨੇ, ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹਰ ਇੱਕ ਵੀਰ ਦੀ ਪਹੁੰਚ ਦੇ ਵਿੱਚ ਜਿਹੜੀ ਆ ਵੀਡੀਓ ਆ ਸਕੇ ਤੇ ਕੋਈ ਵੀ ਜਿਸ ਵੀਰ ਨੇ ਪਸ਼ੂ ਖਰੀਦਣਾ ਤੇ ਤੁਸੀਂ ਜਿਹੜਾ ਖਰੀਦ ਸਕੋ। ਇੱਕ ਜਿਹੜੀ ਆ ਜ਼ਰੂਰੀ ਬੇਨਤੀ ਦੋਸਤੋ ਇਹ ਵੀ ਹੈਗੀ ਆ ਵੀ ਆਪਣਾ ਫਰਜ਼ ਸਮਝ ਕੇ, ਆਪਣਾ ਹੱਕ ਸਮਝ ਕੇ ਤੁਸੀਂ ਪੈਸੇ ਖਰਚ ਕਰਨੇ ਆ, ਆਪਣਾ ਘਰ ਵਿਜ਼ਿਟ ਕਰਕੇ ਤਸੱਲੀ ਦੇ ਨਾਲ ਜਿਹੜੀ ਚੁਵਾਈ ਹੈਗੀ ਆ ਦੋ ਟਾਈਮ ਦੀ, ਤਿੰਨ ਡੰਗ ਦੀ, ਤਸੱਲੀ ਨਾਲ ਜ਼ਰੂਰ ਕਰ ਲਿਓ। ਜਿਹੜਾ ਪਸ਼ੂ ਬਿਲਕੁਲ ਤਿਆਰੀ ਦੇ ਵਿੱਚ ਆ, ਢੁੱਕਾ, ਉਹਨੂੰ ਬੇਸ਼ੱਕ ਤਿੱਪ ਕੇ, ਠੀਕ ਹੈ ਜੀ, ਚੰਗੀ ਤਰ੍ਹਾਂ ਆਪਦਾ ਥਣਾਂ ਦੀ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਜੇ। ਮੱਝਾਂ ਝੋਟੀਆਂ ਦੋਸਤੋ ਹਰ ਵਾਰ ਦੀ ਤਰ੍ਹਾਂ ਜਿਹੜੀਆਂ ਅੱਜ ਬਾਈ ਨੇ ਵੀ ਤਕਰੀਬਨ ਚਾਰ ਤੋਂ ਪੰਜ ਨਗ ਜਿਹੜੇ ਹੈਗੇ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਚਾਰ ਮੱਝਾਂ ਹੋਣਗੀਆਂ ਤੇ ਇੱਕ ਵਹਿੜ ਆਪਾਂ ਦਿਖਾਵਾਂਗੇ ਤੁਹਾਨੂੰ ਲਾਸਟ ਤੇ। ਠੀਕ ਆ ਜੀ। ਤੇ ਆਜੋ ਵਧੇਰੇ ਡਿਟੇਲ ਜਿਹੜੀ ਆ ਬਾਈ ਸੁਖਦੇਵ ਦੇ ਨਾਲ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਤੇ ਅੱਜ ਸੱਤ ਫਰਵਰੀ ਨੂੰ ਜਿਹੜੀ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ, ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਅਕਾਊਂਟ ਸਮਾਂ ਜਿਹੜਾ ਦੋਸਤੋ ਢਾਈ ਵਜੇ ਦਾ ਹੈਗਾ ਨੈਟ, ਹੁਣ ਦੁਪਹਿਰ ਦਾ ਸਮਾਂ ਬਿਲਕੁਲ ਢਾਈ ਵਜੇ ਆ। ਠੀਕ ਹੈ ਜੀ। ਜਿਹੜਾ ਪਸ਼ੂ ਬਿਲਕੁਲ ਸੋਇਆ ਸਵਾਇਆ, ਉਸ ਦੀ ਸਥਿਤੀ ਵੀ ਜਿਹੜੀ ਤੁਸੀਂ ਆ ਬੇਸ਼ੱਕ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਠੀਕ ਆ, ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਬਾਈ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਹੋ?
ਐ ਬੜੀ ਕਿਰਪਾ ਗੁਰੂ ਰਾਮਦਾਸ ਦੀ, ਬੜੀ ਮਿਹਰ ਹੈ।
ਠੀਕ ਆ ਬਾਈ, ਫਿਰ ਮਾਲ ਨਿਕਲਦਾ ਜਾਂਦਾ ਬਾਬਾ ਹੈਂ?
ਆਹ ਮਾਲ ਤਾਂ ਤੇਰੇ ਸਾਹਮਣੇ ਉਤਰਾ ਹੀ ਵਿਕੀ ਜਾਂਦਾ। ਕੱਲ ਦੀਆਂ ਚਾਰ ਪੰਜ ਮੱਝਾਂ ਵੇਚੀਆਂ, ਇੱਕ ਗਾਂ ਬੜੀ ਜੋ ਤਿੰਨ ਚਾਰ ਗਾਵਾਂ ਹੀ ਵੇਚੀਆਂ। ਹਾਂ,
ਹੂੰ ਤੇ ਬਾਈ ਕਿਵੇਂ ਤੇਜੀ ਤੂਜੀ ਦਾ ਫਿਰ ਹੁਣ ਅੱਜ ਕੱਲ੍ਹ ਸਮਾਂ ਕੀ ਆ?
ਤੇਜ਼ੀ ਤਾਂ ਫੁੱਲ ਹੀ ਹਨ, ਬਾਲ ਮਾਲ ਬਾਹਰੋਂ ਬੜਾ ਘੱਟ ਮਿਲ ਰਿਹਾ ਰਾਤ।
ਫੁੱਲ ਏ? ਠੀਕ ਆ, ਠੀਕ ਆ।
ਹਾਂ ਹਾਂ।
ਤੇ ਅੱਜ ਆਪਣੇ ਕੋਲ ਤਕਰੀਬਨ ਚਾਰ ਮੱਝਾਂ ਝੋਟੀਆਂ ਜੀ।
ਆਹ ਤੇ ਦੋ ਪਹਿਲਣਾ ਤੇ ਦੋ ਦੂਜਣਾ ਝੋਟੀਆਂ ਗੱਭਣਾਂ, ਤੇ ਇੱਕ ਆ ਝੋਟੀ ਪਹਿਲਣ ਸੂਈ ਹੈਗੀ, ਪਹਿਲਣ ਆ ਤੇ ਛੇ ਦੰਦ ਹੋਣ ਡਈ ਅਜੇ ਬਰਾਬਰ।
ਹਾਂਜੀ, ਇਹ ਮੂੰਹੋਂ ਛੇ ਦੰਦ ਜੇ ਬਰਾਬਰ ਤੇ ਨਹੀਂ ਹੋਈਗੀ?
ਆਨੇ ਬਰਾਬਰ ਨਹੀਂ ਹੋਈ ਅਜੇ।
ਠੀਕ ਆ।
ਆਹ ਚੌਗੀ ਵੀ ਗਿਣ ਸਕਦੇ ਆਪਾਂ ਇਹਨੂੰ।
ਤੇ ਚੌਕੀ ਬਾਕੀ ਛਿੱਗੀ ਵੀ ਆਪਾਂ ਗਿਣ ਸਕਦੇ ਆ ਵੀ ਦੰਦ ਬਰਾਬਰ ਨਹੀਂ ਚੱਕੇ ਗਏ।
ਆਹ ਨੇ ਬਰਾਬਰ ਨਹੀਂ ਇਹ ਚੱਕਿਆ।
ਤੇ ਮਗਰ ਬੱਚਾ ਕੱਟਾ ਆ ਗਿਆ,
ਕੱਟਾ ਮਗਰ ਪਿਓਰ ਨੀਲੀ ਦਾ ਵੀ ਤਾਜ਼ਾ ਆਵੇ, ਗਿੱਲਾ ਨਾੜੂ।
ਨੀਲੀ ਰਾਵੀ ਦਾ ਕੱਟਾ ਦੋਸਤੋ ਮਗਰ ਹੈਗਾ। ਠੀਕ ਆ। ਤੇ ਗਿੱਲਾ ਨਾੜੂ ਕੱਲ ਹੀ ਸੂਈ ਹੈ ਨਾ?
ਆ ਪਰਸੋਂ ਸੂਈ ਤੇ ਕਾਲੀ ਤੇ
ਪਰਸੋਂ ਸੂਈ ਆ। ਤੇ ਬੱਚੇ ਦੇ ਨਾਲ ਨਾੜੂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ। ਤੇ ਟੁੱਟ ਗਿਆ ਨਾ ਜੀ?
ਇੱਥੇ ਤੇ ਆਵੇ ਹੁਣੇ ਅਜੇ ਟੁੱਟ ਗਈ।
ਹਾਂ ਹਾਂ, ਆ ਟੁੱਟ ਗਿਆ ਆ ਸੀਗਾ ਕੁਝ ਟਾਈਮ ਪਹਿਲਾਂ, ਆ ਟੁੱਟ ਗਿਆ ਜੀ।
ਹਾਂ
ਠੀਕ ਆ। ਤੇ ਨੀਲੀ ਰਾਵੀ ਦਾ ਜਿਹੜਾ ਦੋਸਤੋ ਮੈਂ ਨੀਚੇ ਕੱਟਾ, ਤੇ ਝੋਟੀ ਤੁਸੀਂ ਵੇਖ ਕੇ ਚੈੱਕ ਕਰੋ ਸਾਰੇ ਪਾਸਿਓਂ, ਆਪਾਂ ਤੁਹਾਨੂੰ ਦਿਖਾ ਦੇਣੀ ਆ।
ਹਲੋ
ਬੈਕ ਸਾਈਡ ਤੋਂ ਤੁਸੀਂ ਜਿਹੜੀ ਹਵਾਨੇ ਦੀ ਆ, ਆਹ ਦੇਖੋ ਜੀ, ਠੀਕ ਆ, ਬਿਲਕੁਲ ਪਿੱਠ ਪਿੱਠ ਪੁੱਠ ਦੀ।
ਇਹ ਭਲਾ ਭੁਲਾ ਜੇ ਹੈਗੀਆਂ।
ਇਹ ਬਾਈ ਇੱਕ ਪਾਸੇ ਭਾਲ ਫਿਰ ਇਹ।
ਹਾਂ, ਭਾ ਲਿਆ ਭਾ ਲਿਆ ਬਾਈ ਨਹੀਂ ਝੋਟੀ ਰੱਖਦੀ, ਝੋਟੀ ਬੈਠੀ ਉੱਠੀ ਹੁਣੇ ਆ ਇਹਦਾ।
ਠੀਕ ਆ, ਮਤਲਬ ਕਿ ਸੂਈ ਪਰ ਪਰਸੋਂ ਦੀ ਆ।
ਹਾਂ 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 ਭਾ ਲਿਆ।
ਠੀਕ ਆ, ਭਾਲ ਆ। ਤੇ ਬੌਲੇ ਦੇ ਵਿੱਚ ਬਾਈ ਜੀ ਦੋ ਡੰਗ ਦਾ ਕਿੰਨਾ ਕੁ ਦੁੱਧ ਕੱਢਿਆ ਫਿਰ?
ਹੁਣ ਦਸ ਕਿਲੋ ਹੋਊਗਾ।
ਦਸ ਕਿਲੋ।
ਹਾਂ, ਨੌ ਦਸ ਕਿਲੋ ਪੱਕਾ ਬੌਲਾ ਹੋਊਗਾ ਇਹਦੇ।
ਠੀਕ ਆ,
ਹਾਂ, ਝੋਟੀ ਤੇਰਾਂ ਚੌਦਾਂ ਕਿਲੋ ਵਾਲੀ ਆ, ਕਰੂਗੀ ਅਜੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਤੇਰਾਂ ਚੌਦਾਂ ਬਾਈਆਂ ਦਾ ਵੀ ਦੁੱਧ ਚਵਾ ਦੂਗੀ, ਪਰ ਹੁਣ ਨੌ ਲੀਟਰ ਜਿਹੜਾ ਨੌ ਕਿਲੋ ਬਾਈਆਂ ਦਾ ਬੌਲਾ ਹੈ ਹੁਣ ਮੌਕੇ ਦਾ, ਠੀਕ ਆ।
ਹਾਂ, ਕੱਦ ਕੁੱਦ ਬੜਾ, ਚਵਾਈ ਬੜੀ
ਤੇ ਕੱਦ ਕੁੱਦ ਵੀ ਬਾਈਆਂ ਦਾ ਵੀ ਫੁੱਲ ਹੈਗਾ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣਾ। ਕੱਦ ਜਿਹੜੀ ਆ ਦੋਸਤੋ ਚੀਜ਼ ਆਪਾਂ ਤੁਹਾਨੂੰ ਦਿਖਾ ਦਈਦੀ ਆ, ਕੱਦ ਜੇਕਰ ਪੂਰਾ ਹੁੰਦਾ ਤੇ ਵੀਡੀਓ ਦੇ ਵਿੱਚ ਤੁਹਾਨੂੰ ਓਨਾ ਦਿਸਦਾ, ਠੀਕ ਆ। ਜੇ ਮੀਡੀਅਮ ਹਾਈਟ ਕਹਿਤੀ ਤੇ ਮੀਡੀਅਮ ਹੋਵੇਗਾ। ਤੇ ਬਾਈ ਨੂੰ ਖੁੱਲ੍ਹ ਕੇ ਆਪਾਂ ਦਿਖਾਈਏ ਵੀਰਾਂ ਨੂੰ। ਤੇ ਥਣ ਥੁਣ ਜਿਹੜਾ ਦੋਸਤੋ ਬੜਾ ਬਹੁਤ ਸੋਹਣਾ ਹੈਗਾ, ਬਿਲਕੁਲ ਮੁੱਠੀ ਦਾ ਥਣ ਆ ਚੰਗਾ। ਤੇ ਆ ਕਰੋ ਚੈੱਕ ਜੀ, ਆਹ ਲਓ ਵੀ, ਠੀਕ ਆ ਜੀ। ਤੇ ਬਿਲਕੁਲ ਨਵੀਂ ਝੋਟੀ ਆ ਤੇ ਹਵਾਨੇ ਹਵੂਨੇ ਦੀ ਬਣਤਰ ਜਿਹੜੀ ਤੁਸੀਂ ਵੇਖ ਕੇ ਚੈੱਕ ਕਰੋ। ਥਣ ਥੁਣ ਵੀ ਚੰਗਾ ਸੋਹਣਾ ਦੋਸਤੋ, ਠੀਕ ਆ। ਥਣ ਥੁਣ ਜਿਹੜਾ ਗੈ ਬਣਤਰ ਪੂਰਾ ਹੈਗਾ।
ਬਹੁਤ, ਚਵਾਈ ਬੜੀ ਚੰਗੀ,
ਤੇ ਆਹ ਲਓ ਜੀ, ਠੀਕ ਆ। ਚਾਰ ਥਣ ਬਿਲਕੁਲ ਜਿਹੜੇ ਵਿੱਥ ਵਿਰਲ ਹੈਗੀ ਆ, ਬਿਲਕੁਲ ਸਪੇਸ ਜਿੰਨੇ ਵੀ ਆ ਤੁਹਾਡੇ ਸਾਹਮਣੇ ਆ,
ਕਿਤੇ ਭੂਰ ਨਹੀਂ, ਡੋਕਾ ਨਹੀਂ, ਝੋਟੀ ਚੋਣ ਬੜੀ।
ਤੇ ਇੱਕ ਸਾਰ ਸਾਰਾ ਕੁਛ, ਠੀਕ ਆ।
ਹਾਂਜੀ
ਤੇ ਨੌ ਕਿਲੋ ਬਈ ਆਪਾਂ ਚਵਾ ਦਾਂਗੇ ਬੋਲਾ ਹੁਣ ਮੌਕੇ ਦਾ,
ਹਾਂ, ਹੁਣ ਚਵਾ ਦਾਂਗੇ, ਨੌ ਦਸ ਕਿਲੋ ਹੋਊਗਾ ਪੱਕਾ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਸਾਈਡ ਦਾ ਕੁਛ ਐਡਾ ਨਹੀਂ ਹੈਗਾ ਗਾ, ਪਰ ਤੁਸੀਂ ਇਹਦੇ।
ਨਹੀਂ, ਸਾਈਡ ਦਾ ਨਹੀਂ, ਇਹ ਨਾ ਮਾੜੀ ਭਾ ਲਿਆ ਝੋਟੀ ਦੇ, ਹੋਰ ਕੁਛ ਨਹੀਂ, ਝੋਟੀ ਬੈਠੀ ਹੋਣੀ ਉੱਠੀ।
ਅੱਛਾ ਜੀ, ਹੂੰ ਲਓ ਵੀ ਦੋਸਤੋ ਕਰ ਲਓ ਚੈੱਕ, ਠੀਕ ਹੈ ਜੀ। ਬਾਕੀ ਧਾਰਾਂ ਮਤਲਬ ਕਿ ਜਿਵੇਂ ਮਰਜ਼ੀ ਕੋਈ ਚਵਾਈ ਅਗਲੇ ਨਾਲ ਅਗਲਾ ਪਿਛਲਾ ਕੋਈ ਘੱਟ ਵੱਧ ਤੇ ਨਹੀਂ, ਠੀਕ ਹੈ ਜੀ,
ਹਾਂ ਹਾਂ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ। ਤੇ ਉਹ ਗਾੜ ਵੀ ਡੇਢ ਦੋ ਕਿਲੋ, ਦੋ ਕਿਲੋ।
ਠੀਕ ਆ।
ਹਾਂਜੀ।
ਤੇ ਬਾਈ ਕਿੰਨਾ ਕੁ ਮੁੱਲ ਇਹਦਾ, ਕੀ ਲੈ ਦੇ ਕਰਨਾ ਹੁਣ?
ਮੁੱਲ ਤੇਰਾ ਜੀ ਤਾਂ ਕਰਦਾ ਲੋਕਾਂ ਨੇ ਵੇਖ ਕੇ ਪਚਾਨਵੇਂ ਕਰਕੇ ਰਾਜਸਿਆ, ਝੋਟੀ ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ
ਹਾਂ, ਤਿਰਾਸੀ ਚ ਵੀ ਇੱਕ ਹਜ਼ਾਰ ਮਾਨ ਕਰਾਂਗੇ, ਬਿਆਸੀ ਦੀ ਦੇ ਦਾਂਗੇ।
ਬਿਲਕੁਲ
ਹਾਂ, ਕੱਟੀ ਬਹੁਤ ਚੰਗੀ।
ਠੀਕ ਆ, ਠੀਕ ਆ।
ਹਾਂਜੀ
ਤਰਿਆਸੀ ਦੀ ਹੈ, ਤਰਿਆਸੀ ਦੀ ਲਾਸਟ,
ਹਾਂਜੀ ਹਾਂਜੀ, ਬਿਆਸੀ ਦੀ ਦੇ ਦਾਂਗੇ।
ਬਿਆਸੀ ਦੀ ਬਾਈਆਂ ਦਾ ਹੋ ਜਾਊਗੀ। ਤੇ ਝੋਟੀ ਜਿਹੜੀ ਆ ਦੋਸਤੋ ਨਵੀਂ ਆ, ਕਿਉਂਕਿ ਸੂਆ ਤਕਰੀਬਨ ਦੂਜਾ ਬਾਈ ਦੱਸਿਆ ਸੀ ਪਹਿਲਾਂ ਨੇ, ਠੀਕ ਆ।
ਵੱਡੀ ਵੱਡੀ ਮੈਂ ਪਹਿਲਾ ਪਹਿਲਾ ਹੀ ਪਹਿਲਾ।
ਲਓ ਵੀ ਮਿਲੋ, ਕਰੋ ਚੈੱਕ, ਝੋਟੀ ਚੰਗੀ ਆ, ਠੀਕ ਆ ਜੀ, ਵਧੀਆ ਲੱਗੂਗੀ ਤੁਹਾਨੂੰ। ਤੇ ਬਾਕੀ ਚੁਆਈ ਕਰਨੀ, ਚੈੱਕ ਪਾਸ ਕਰਨੀ ਤੁਹਾਡੀ ਜ਼ਿੰਮੇਵਾਰੀ ਆ, ਘਰ ਵਿਜ਼ਿਟ ਕਰ ਲਿਓ,
ਹਾਂ, ਚੋਣ ਚਾਣ ਨਹੀਂ ਹਿਲਦੀ ਨਹੀਂ ਕਿਤੇ, ਲਾਂਘ ਨਹੀਂ ਪੁੱਟਦੀ ਕਰਮਾਂ ਵਾਲੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਬਾਈ ਬੂਰੀ ਆ ਗਈ ਆਪਣੇ ਕੋਲ।
ਇਹ ਪੂਰੀ ਇਹ ਪਹਿਲਾਂ ਸੂਣੀ।
ਬੂਰੀ ਪਹਿਲਾਂ ਅੱਗੇ ਸੂਣੀ ਹੈ? ਪਹਿਲਾਂ ਸੂਣੀ ਆ ਤੇ ਸਿੰਗੀ ਸੁੰਗੀ ਬਹੁਤ ਪਿਆਰੀ ਹੈ ਬਾਈ, ਮਾੜਾ ਕਰਿਓ ਮੂੰਹ ਇਹਨੂੰ ਦਿਖਾਈਏ। ਆਹ ਲਓ ਵੀ, ਠੀਕ ਹੈ ਜੀ। ਪਹਿਲਾ ਸੂਆ ਦੋਸਤੋ ਬੂਰੀ ਇਹ ਸੂਣ ਜਾ ਰਹੀ ਆ। ਤੇ ਦਿਨ ਬਾਈ ਕਿੰਨੇ ਕੁ ਲੈ ਜੂ ਹਜੇ?
ਦਿਨ ਜੇ ਹਫਤਾ ਲੈ ਜੂ।
ਇੱਕ ਹਫਤਾ।
ਹਾਂ, ਪਹਿਲਾਂ ਵੀ ਸੂ ਸਕਦੀ ਹੈ ਦੋ ਚਾਰ ਦਿਨ ਕੱਢ ਵੀ ਸਕਦੀ, ਬੰਦੀ ਪਈ ਝੋਟੀ ਹੈ।
ਹੂੰ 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 ਆਹ ਲਓ ਵੀ ਦੋਸਤੋ, ਥਣਾ ਥੁਣਾ ਦੇ ਵੇਖੋ ਤੁਸੀਂ ਸ਼ੇਪ, ਠੀਕ ਆ ਜੀ।
ਹਾਂ, ਸੀਲ ਠੰਡੀ ਬਹੁਤ ਆ।
ਤੇ ਥਣ ਤੁਹਾਨੂੰ ਚੰਗਾ ਨਿਖੜਵਾ, ਬਿਲਕੁਲ ਮੁੱਠੀ ਵਾਲਾ ਥਣ ਆ, ਵਧੀਆ ਚੰਗਾ ਸੂਹ ਸਾ ਤੇ ਨਿਸ਼ਾਨ ਜਿਹੜਾ ਪ੍ਰੋਪਰ ਤੁਸੀਂ ਦੇਖ ਰਹੇ ਹੋ, ਠੀਕ ਆ। ਤੇ ਬਾਕੀ ਥੋੜਾ ਟੱਚ ਆ ਜਾਂਦਾ, ਬਾਕੀ ਸਿੰਪਲ ਬੂਰੀ ਸਮਝ ਕੇ ਲੈ ਜਿਓ, ਠੀਕ ਹੈ ਜੀ।
ਹਾਂਜੀ।
ਤੇ ਲਾਲ ਬੂਰੀ ਆ, ਠੀਕ ਆ, ਹਾਂ ਹਾਂ ਹਾਂ।
ਲਾਲ ਬੂਰੀ, ਰੱਤੀ ਬੂਰੀ।
ਤੇ ਕੁੰਡੀ ਕਾਂਡੀ ਪੂਰੀ ਆ, ਸਿੰਗਾਂ ਦੀ ਜੇਕਰ ਦੇਖੀਏ ਤੇ ਕੁੰਡੀ ਆ। ਤੇ ਬਾਈ ਇਹਨੂੰ ਖੋਲ੍ਹ ਕੇ ਤੋਰੀਏ, ਹਫਤਾ ਜਿਹੜਾ ਦੋਸਤੋ ਸਮਾਂ ਲੈ ਜੂਗੀ। ਤੇ ਕੱਦ ਕਾਠੀ ਵੀ ਸੋਹਣਾ, ਭਰਮੇ ਪਿੰਡੇ ਦੀ ਆ, ਠੀਕ ਹੈ ਜੀ। ਆ ਪਿੰਡਾ ਪੁੰਡਾ ਜਿਹੜਾ ਵੇਖੋਗੇ ਤੁਸੀਂ ਭਾਰਾ ਪੂਰਾ, ਵੇਖੋ ਸਰੀਰ। ਅਜੇ ਦੇਖ ਜੇਕਰ ਦੋਸਤੋ ਆਪਾਂ ਦੇਖੀਏ ਤਕਰੀਬਨ ਇੱਕ ਹਫਤਾ ਬਾਈਆਂ ਦਾ ਵੀ ਲੈ ਜੂਗੀ, ਤੇ ਇੱਕ ਹਫਤੇ ਦੇ ਦੌਰਾਨ ਜਿਹੜਾ ਤੁਸੀਂ ਨਾਰਮਲ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਥਣ ਹਵਾਨਾ ਵੇਖ ਕੇ ਚੈੱਕ ਕਰ ਲਓ, ਠੀਕ ਆ। ਐਨੀਮਲ ਜਿਹੜੇ ਆ ਦੋਸਤੋ ਚੰਗੇ ਹੁੰਦੇ ਆ, ਸਾਰੇ ਚੰਗੇ ਹੁੰਦੇ ਆ। ਇੱਕ ਗੱਲ ਰਹਿ ਜਾਂਦੀ ਹੈ ਵੀ ਤੁਹਾਡੀ ਤਸੱਲੀ ਤੇ ਘਰ ਵਿਜ਼ਿਟ ਕਰ ਲਿਆ ਕਰੋ, ਦੂਰੋਂ ਨੇੜਿਓਂ ਟਾਈਮ ਕੱਢ ਕੇ ਬਾਈ ਦੇ ਕੋਲ ਇਹਨਾਂ ਦੇ ਕਿੱਲੇ ਦੇ ਉੱਪਰ ਤਸੱਲੀ ਕਰ ਲਿਆ ਕਰੋ, ਕਿਉਂਕਿ ਆਪ ਵੀ ਬਾਈ ਹੁਣੀ ਪੂਰੀ ਤਸੱਲੀ ਕਰਕੇ ਲੈ ਕੇ ਆਉਂਦੇ ਆ, ਫਰਜ਼ ਤੁਹਾਡਾ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸੁਖਦੇਵ ਕਿੰਨੇ ਦੀ ਆਪਾਂ ਲਾਸਟ ਦੇ ਦਈਏ?
ਇਹ ਨਾ ਰਾਜ ਆਪਾਂ ਦੇ ਦਾਂਗੇ ਸਤੱਤਰ ਹਜ਼ਾਰ ਦੀਆਂ ਨਾ।
ਸਤੱਤਰ ਦੀ,
ਹਾਂ, ਉਹ 'ਚ ਛੋਟ ਕਰ ਦਾਂਗੇ ਪੈਸੇ।
ਠੀਕ ਹੈ ਜੀ।
ਕੱਟੀ ਬਹੁਤ ਚੰਗੀ ਆ,
ਸਤੱਤਰ ਦੀ ਜਿਹੜੀ ਦੋਸਤੋ ਦੇ ਲੈ ਆ। ਤੇ ਬਾਕੀ ਆ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਬਹੁਤ ਸੋਹਣੀ ਜਿਹੜੀ ਫੇਸ ਦੀ ਕੁਆਲਿਟੀ ਆ, ਸਿੰਗ ਸੁੰਗੀ ਬਹੁਤ ਜ਼ਿਆਦਾ ਪਿਆਰੀ ਲੱਗੀ ਆ, ਸ਼ੌਕੀਨੀ ਚ ਪੂਰੀ ਹੈਗੀ ਆ ਝੋਟੀ, ਠੀਕ ਆ, ਬਿਲਕੁਲ ਠੀਕ ਆ।
ਚੰਗੀ ਕੱਟੀ ਜਿੰਨੀ ਜੋਗੀ ਆ।
ਆ ਕਰੋ ਥਣ ਦੀ ਚੈੱਕ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ, ਠੀਕ ਆ।
ਥਣ ਬੜਾ ਪੁੱਟ ਜਾਣਾ ਜੀ।
ਹਾਂ, ਵਧੀਆ ਝੋਟੀ ਆ, ਜਿੰਨੀ ਵੀ ਝੋਟੀ ਆ ਬਿਲਕੁਲ ਸੋਹਣੀ ਆ। ਤੇ ਇਸ ਤੋਂ ਬਾਅਦ ਭਾਈ ਇਹ ਨੀਲੀ ਰਾਵੀ ਦੀ ਆ ਗਈ, ਠੀਕ ਆ।
ਹਾਂਜੀ ਹਾਂਜੀ।
ਟੇਢੇ ਕੱਟ ਦੇ ਵਿੱਚ ਜਿਹੜੀ ਦੋਸਤੋ ਨੀਲੀ ਰਾਵੀ ਦੀ ਆ, ਠੀਕ ਹੈ ਜੀ। ਤੇ ਕੱਦ ਕਾਠੀ ਦਾ ਦੋਸਤੋ ਨਾਰਮਲ ਜੇਕਰ ਦੇਖੀਏ ਨੀਲੀ ਰਾਵੀ ਦੇ ਵਿੱਚ ਮੀਡੀਅਮ ਹਾਈਟ ਆ, ਮਧਰੀ ਡੌਲੀ ਦੀ ਆ। ਤੇ ਹਵਾਨਾ ਜਿਹੜਾ ਦੋਸਤੋ ਤਕਰੀਬਨ ਬਣਾਈ ਖੜੀ ਆ ਪੂਰਾ। ਦਿਨ ਹਜੇ ਬਾਈ ਲੈ ਜੂਗੀ ਹੋਰ ਲੈ ਜਾਂਦੀ ਆ।
ਅਜੇ ਵੀ ਦਿਨ ਲੈ ਜੂ ਪੰਜ ਚਾਰ।
ਹੂੰ। ਤੇ ਸੂਆ ਬਾਈ ਕਿੰਨਵਾਂ ਅੱਗੇ ਸੂਣ ਜਾ ਰਹੀ ਹੁਣ?
ਇਹ ਦੂਜਾ ਦੂਜਾ।
ਦੂਜਾ ਨੇ, ਠੀਕ ਆ।
ਹਾਂਜੀ,
ਦਿਨ ਫਿਰ ਲੈ ਜੂਗੀ ਘੱਟੋ ਘੱਟ ਪੰਜ ਚਾਰ ਦਿਨ ਤਾਂ ਨਾਰਮਲ।
ਪੰਜ ਚਾਰ ਦਿਨ ਲੈ ਜੂ।
ਹਾਂਜੀ, ਦਿਖਾਈਏ ਜੀ ਇਹ ਵੀ ਖੋਲ ਕੇ। ਤੇ ਨਾਰਮਲ ਬਾਕੀ ਦਸ ਤੋਂ ਪਲੱਸ ਵੀ ਦੁੱਧ ਚਵਾ ਸਕਦੀ ਹੈ ਨਾ ਜੀ?
ਇਹ ਬਾਰਾਂ ਵੀ ਚਵਾ ਸਕਦੀ, ਦਸ ਵੀ ਚਵਾ ਸਕਦੀ।
ਠੀਕ ਆ ਬਈ,
ਹਾਂਜੀ, ਇੱਕ ਸਾਂਭ ਦਾ ਦੁੱਧ।
ਬਿਲਕੁਲ। ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਬਹੁਤੇ ਵੀਰ ਪਸੰਦ ਕਰਦੇ ਆ, ਤਕਰੀਬਨ ਤੁਸੀਂ ਨੀਲੀ ਰਾਵੀ ਦੀ ਇਹ ਜਿਹੜੀ ਮੱਝ ਖਰੀਦ ਸਕਦੇ ਜੇ। ਤੇ ਆਹ ਵੇਖੋ ਜੀ ਥਣ ਹਵਾਨਾ ਬੈਕ ਸਾਈਡ ਤੋਂ।
ਲਾਲ ਚੱਡੇ ਦੀ ਰਾਤ ਸੇ ਮੈਂ ਦੁੱਧ ਦੇ ਦੂੰ।
ਹੂੰ ਲਓ ਵੀ ਦੋਸਤੋ, ਕੁਆਲਿਟੀ ਆ, ਚੀਜ਼ ਆ ਪੂਰੀ। ਬਾਕੀ ਆਓ ਆਪਣੀ ਜਿਹੜੀ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਨੀਲੀ ਰਾਵੀ ਦੇ ਵਿੱਚ ਟੇਢਾ ਕੱਟ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਮੰਗ ਹੁੰਦੀ ਆ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਲੈ ਦੇ ਹੁਣ?
ਇਹਦਾ ਮੁੱਲ ਤਾਂ ਪਝੱਤਰ ਕਰਦੇ, ਬਹੱਤਰ ਦੀ ਦੇ ਦੇਣੀ।
ਠੀਕ, ਬਹੱਤਰ ਦੀ।
ਹਾਂ ਹਾਂ
ਬਹੱਤਰ ਚ ਕੋਈ ਗੁੰਜਾਇਸ਼
ਕਰ ਦਾਂਗੇ ਥੋੜੀ ਬਾਤੀ।
ਕਰ ਦਿਓ ਜੀ, ਹੈਂ ਜ਼ਰੂਰ।
ਹਾਂਜੀ, ਝੋਟੀ ਬਹੁਤ ਚੰਗੀ ਹੈ।
ਤੇ ਬਿਲਕੁਲ ਬਰੀਕ ਜਿਹੜੀ ਚਮੜੀ ਆ ਦੋਸਤੋ ਵੇਖੋ, ਠੀਕ ਆ ਜੀ, ਪੂਰੀ ਸ਼ਾਈਨ ਕਰਦੀ ਆ, ਬਰੀਕ ਪਤਲੀ ਚਮੜੀ ਦੀ ਜਿਹੜੀ ਆ।
ਹਾਂ, ਇਹ ਨਹੀਂ,
ਆਹ ਕਰੋ ਚੈੱਕ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਭਾਈ ਇਹ ਵੀ ਝੋਟੀ ਹੈਗੀ ਹੈ, ਦੂਜਾ ਨਾ ਇਹ, ਠੀਕ ਆ।
ਇਹ ਦੂਜੇ ਨੇ।
ਫੇਸ ਦੀ ਕੁਆਲਿਟੀ ਦੇਖ ਲਓ ਜੀ, ਠੀਕ ਆ, ਸਿੰਗਾਂ ਸੁੰਗਾਂ ਦੀ ਵਧੀਆ ਤੇ ਬਣਤਰ ਵੀ ਚੰਗੀ ਹੈਗੀ, ਬਾਡੀ ਬਣਤਰ ਚੰਗੀ ਆ, ਪਿੱਠ ਪੁੱਠੇ ਤੋਂ ਬਹੁਤ ਚੌੜੀ। ਤੇ ਦਿਨ ਹਜੇ ਪੁੱਛ ਰਹੇ ਨੇ ਬਾਈ ਤੋਂ। ਤੇ ਸਮਾਂ ਵੀਰ ਕਿੰਨਾ ਲੈ ਜੂ ਫਿਰ ਇਹ
ਸਮਾਂ ਇਹ ਦਸ ਦਿਨ ਲੈ ਜੂ ਅਜੇ ਰਾਤ ਚ।
ਹਜੇ ਵੀ?
ਆਹ ਝੋਟੀ ਪਹਿਲਾਂ ਨੇ ਦੁੱਧ ਚੋਇਆ ਬਾਰਾਂ ਕਿਲੋ, ਐਰ ਕਿ ਦੂਜਾ ਸੂਆ ਸੂਣੀ।
ਹੂੰ,
ਇਹ ਪਾਕਿਸਤਾਨੀ ਨੀਲੀ ਰਾਵੀ ਆ ਝੋਟੀ, ਜੱਤ ਵਾਲੀ ਝੋਟੀ ਆ, ਇਹ ਦੁੱਧ ਦੇ ਦਿੰਦੀਆਂ।
ਅੱਛਾ ਜੀ, ਹੂੰ, ਠੀਕ ਆ।
ਹਾਂ ਹੁਣ
ਲਓ ਵੀ ਦੋਸਤੋ ਕਰੋ ਚੈੱਕ। ਤੇ ਹੈ ਬਹੁਤ ਖੂਬਸੂਰਤ ਆ, ਠੀਕ ਆ ਜੀ, ਸਰੀਰ ਵੱਲੋਂ ਵੀ ਭਾਰੀ ਆ।
ਹਾਂ
ਤੇ ਵੇਖੋ ਭਾਈ ਪਿੱਕ ਨਾ ਜਿਵੇਂ ਸਾਹਨਾਂ ਦਾ ਭੁਲੇਖਾ ਪਾਉਂਦੀ ਧੌਣ ਵਾਲੇ ਪਾਸਿਓਂ, ਮੁੜਿਆ ਨਹੀਂ ਜਾਂਦਾ ਵੈਸੇ, ਆ ਵੇਖੋ, ਠੀਕ ਆ।
ਹਾਂਜੀ ਹਾਂ ਹਾਂ
ਤੇ ਬਿਲਕੁਲ ਹਾਈਟ ਵਗੈਰਾ ਜਿਹੜੀ ਆ ਦੋਸਤੋ ਮੀਡੀਅਮ ਆ, ਤੇ ਪਿੰਡਾ ਬਹੁਤ, ਸਰੀਰ ਬਹੁਤ ਭਾਰਾ ਹੈ, ਠੀਕ ਆ। ਤੇ ਸਮਾਂ ਇਸ ਨੇ ਵੀ ਅਜੇ ਲੈ ਜਾਣਾ ਕੋਈ ਅੱਠ ਦਸ ਦਿਨ ਵੀ ਬਾਈ ਇਹਦਾ ਵੀ ਸਮਾਂ ਲੈ ਜਾਊਗੀ ਤਕਰੀਬਨ।
ਕਿਤੇ ਤਿੱਪਣ ਭੋਲੀ ਰਾਜ ਬਾਲੀ ਜਾਦੀ ਮੈਂ ਭੋਲੀ।
ਹਾਂ, ਆਹ ਜਿਹੜੀ ਹਵਾਨੇ ਦੀ ਲੇਵਟੀ ਦੀ ਕੁਆਲਿਟੀ ਆ, ਬਿਲਕੁਲ ਦੇਖ ਕੇ ਚੈੱਕ ਕਰੋ, ਠੀਕ ਆ। ਤੇ ਬਾਈ ਸੁਖਦੇਵ ਇਹਦਾ ਕਿੰਨਾ ਮੁੱਲ ਹੈ ਜੀ?
ਇਹਦਾ ਰਾਜ ਮੁੱਲ ਤਾਂ ਜੀ ਕਰਦਾ ਨੱਬੇ ਕਰਗੇ।
ਹੂੰ,
ਹਾਂ ਨਾ, ਜਿਹੜੀ ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਿਆਸੀ ਦੀ, ਠੀਕ ਹੈ ਜੀ, ਠੀਕ ਹੈ।
ਹਾਂ, ਝੋਟੀ ਬਹੁਤ ਚੰਗੀ। ਹਾਂ,
ਬਿਆਸੀ ਦੀ ਜਿਹੜੀ ਦੋਸਤੋ ਇਹ ਝੋਟੀ ਆ ਲਾਸਟ ਲੈ ਦੇ, ਠੀਕ ਆ ਜੀ। ਬਾਕੀ ਜਿੰਨਾ ਵੀ ਤੁਸੀਂ ਗੁੰਜਾਇਸ਼ ਮਾਨਤਾਨ ਕਰਾਉਣਾ ਹੋਇਆ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਲਿਓ, ਉਹ ਜਿਹੜਾ ਮੌਕੇ ਦੀ ਗੱਲ, ਠੀਕ ਹੈ ਜੀ, ਮੌਕੇ ਦੀ ਆ, ਹੋ ਜੂਗੀ, ਠੀਕ ਹੈ।
ਕਰ ਦਾਂਗੇ, ਹੋਰ ਹੋਰ ਹਜ਼ਾਰ ਕਰ ਦਾਂਗੇ, ਇਕਿਆਸੀ ਦੀ ਦੇ ਦਾਂਗੇ। ਹਾਂਜੀ,
ਇਕਿਆਸੀ ਬਾਈ ਦਾ ਵੀ ਯਾਰ ਹੋਰ ਕਰ ਦਾਂਗੇ, ਇਕਿਆਸੀ ਦੀ ਹੋ ਜੂਗੀ, ਠੀਕ ਆ।
ਕਿਤੇ ਤਿੱਪਣ ਮੋਗੇ ਰੱਖੀ ਹੋਊ, ਪੋਲੀ ਠੰਡੀ ਧੀਰੀ ਬੜੀ, ਦੁੱਧ ਦੇ ਦੂ।
ਹਾਂ, ਠੀਕ ਹੈ ਜੀ।
ਇਹ ਝੋਲੀ ਵਾਲੀ ਝੋਟੀ ਆ, ਦੁੱਧ ਦੇ ਦੂਗੀ।
ਹੂੰ, ਨਹੀਂ ਵਧੀਆ ਚੰਗੀ ਆ ਓਵਰਆਲ।
ਹਾਂਜੀ,
ਜਿੰਨੀਆਂ ਮੱਝਾਂ ਝੋਟੀਆਂ ਆਪਾਂ ਦਿਖਾਈਆਂ ਦੋਸਤੋ ਬਹੁਤ ਵਧੀਆ ਨੇ। ਬਸ ਆਪਣੀ ਤਸੱਲੀ ਤੁਸੀਂ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ ਜੀ। ਮੱਝਾਂ ਸਾਰੀਆਂ ਖੂਬਸੂਰਤ ਨੇ।
ਇਹ ਰਾਜ ਆਪ ਤਾਂ ਮਾਲ ਜਿਹੜਾ ਨਾ ਅਸੀਂ ਤੁਰੇ ਜਾਂਦੇ ਆ, ਗੰਦ ਪਿੰਦ ਨਹੀਂ ਫੜ ਕੇ ਲਿਆਉਂਦੇ, ਮਈ ਟੋ ਟੋ ਲਿਆਈ ਦੀਆਂ ਚੰਗੀਆਂ ਮਈ ਆਪਦੀ।
ਹੂੰ, ਬਿਲਕੁਲ,
ਹੁਣ ਮੈਂ ਮਾਲ ਇਸ ਤਰ੍ਹਾਂ ਵੀ ਵਿਕੀ ਜਾਂਦਾ ਵੀਡੀਓ ਤੋਂ ਬਗੈਰ ਵੀ, ਤੁਹਾਡੇ ਗਾਹਕ ਲੱਗੇ ਆ ਸਾਡੇ ਸਾਰੇ ਤੁਹਾਡੇ ਚੈਨਲ ਥਾਈਂ ਤੇ ਸਾਰੇ ਲਈ ਜਾਂਦੇ।
ਹੂੰ, ਬਿਲਕੁਲ ਜੀ, ਬਿਲਕੁਲ।
ਹਾਂ, ਕੱਲ ਸਾਡੇ ਕੋਲ ਇੱਕ ਦੂਜੀ ਹੀ ਗਾਂ ਗਿਰ ਗਾਂ, ਉਹ ਮਿੰਟਾਂ 'ਚ ਵੇਚ ਗਈ।
ਹਾਂਜੀ, ਠੀਕ ਹੈ ਜੀ।
ਹਾਂ,
ਨਹੀਂ, ਵੈਸੇ ਪਸ਼ੂ ਆਪਣੇ ਲੋਕਲ ਗਾਹਕ ਬਹੁਤ ਭੈਣ ਭਰਾ ਜੁੜੇ ਨੇੜੇ ਤੇੜੇ ਵੀ ਆ ਗਏ।
ਬਹੁਤ ਜ਼ਿਆਦਾ ਜੁੜੇ ਆ।
ਹਾਂਜੀ,
ਇਹ ਨਹੀਂ ਕਿ ਲੋਕੀ ਵੀ ਆਪਣੇ ਲਾਗੋਂ ਨਹੀਂ ਮਾਲ ਲੈਂਦੇ, ਆਪਣੇ ਲੋਕਲ ਹੀ ਮਾਲ ਬੜਾ ਲਾਗੋਂ ਲੈਂਦੇ ਲੋਕ।
ਹਾਂ ਹਾਂ ਵੀ ਪਸ਼ੂ ਨੂੰ ਖਲੋਣ ਨਹੀਂ ਮਿਲਦਾ, ਲਾਉਣ ਤੋਂ ਬਾਅਦ ਤੁਰੰਤ ਵਿਕ ਜਾਂਦਾ ਕਈ ਵਾਰ।
ਹਾਂਜੀ ਹਾਂਜੀ, ਉਸੇ ਲਈ ਵਿਕ ਜਾਂਦਾ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਵਹਿੜ ਆ ਦੋਸਤੋ, ਵਹਿੜ ਵੀ ਆਪਾਂ ਤੁਹਾਨੂੰ ਦਿਖਾਉਣੀ ਆ, ਤੇ ਸਮੇਂ ਥੋੜ੍ਹੇ ਜਿਹੀ ਕੱਚੀ ਆ ਵੈਸੇ, ਥੋੜ੍ਹੇ ਕੁ ਦਿਨਾਂ ਦੀ, ਉਹ ਆਪਾਂ ਬਾਈ ਤੋਂ ਪੁੱਛ ਲਾਂਗੇ ਵੀ ਕੀ ਇਸ ਦੀ ਹੁਣ ਸਿਚੁਏਸ਼ਨ ਹੈਗੀ ਆ।
ਆਹ ਸੱਚ ਵੈੜ ਇੱਕ ਇਹ ਰਾਤ ਹੈ ਪਹਿਲਾ ਸੂਆ ਹੈ ਵੈੜ ਸੂਣੀ।
ਪਹਿਲਾਂ ਸੁਣ ਜਾ ਰਹੀ ਹੈ ਜੀ।
ਹਾਂ, ਇਹ ਨਾ ਥੋੜੀ ਲਿੱਸੀ ਆ ਤੇ ਸੋਹਣੀ ਸਾਨੀ ਚੰਗੀ ਆ,
ਠੀਕ ਆ। ਹਾਂ ਬਿਲਕੁਲ, ਬਾਈ ਦਾ ਵੀ ਥੋੜੀ ਲਿੱਸੀ ਆ ਦੋਸਤੋ, ਵਹਿੜ ਚੰਗੀ ਆ, ਕੱਦ ਵੀ ਚੰਗਾ, ਹੌਲੀ ਆ ਥੋੜੀ ਜੀ।
ਆਈ ਵੀ ਹੁਣੇ ਅਜੇ ਆ।
ਠੀਕ ਆ, ਤੇ ਆਈ ਵੀ ਹੁਣੇ ਹੁਣੇ ਹੀ ਆ।
ਆ ਬਣਾ ਦਾਂਗੇ ਦਿਹਾੜੀ, ਪੱਠੇ ਪੁੱਠੇ ਖਾਦੇ।
ਤੇ ਠੀਕ ਆ, ਲੇਵਟੀ ਜਿਹੜੀ ਹੈਗੀ ਅਜੇ ਦੋਸਤੋ ਲਾਏ ਤਕਰੀਬਨ ਪਈ ਨਹੀਂ ਗੀ, ਬਿਲਕੁਲ ਆਉਣ ਵਾਲੇ ਕੁਝ ਕੁ ਦਿਨਾਂ ਦੇ ਦੌਰਾਨ ਜਿਹੜਾ ਲਾਏ ਪੈ ਜਾਊਗੀ।
ਆ
ਤੇ ਚਾਰੇ ਥਣਾਂ ਦੀ ਵਿੱਥ ਫਿਰ ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਹੈ ਜੀ। ਆਹ ਫੇਸ ਦੀ ਕੁਆਲਿਟੀ ਦੇਖ ਲਓ। ਠੀਕ ਆ, ਠੀਕ ਆ। ਤੇ ਵਹਿੜ ਚੰਗੀ ਆ। ਠੀਕ ਆ, ਬਾਕੀ ਤੁਸੀਂ ਖਰੀਦਣੀ ਹੌਲਾ ਭਾਅ, ਥੋੜੇ ਰੇਟ ਦੀ, ਕੋਈ ਛੋਟੇ ਜ਼ਿਮੀਂਦਾਰ ਛੋਟੇ ਫਾਰਮਰ ਨੇ, ਠੀਕ ਆ, ਉਹਨਾਂ ਲਈ ਵੀ ਤੁਸੀਂ।
ਹਾਂਜੀ ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਦੇ ਜੂ ਰਾਤ ਸੇ, ਦੁੱਧ ਇੰਨਾ ਕੁ ਦਿੱਤੀ ਇਹਨਾਂ ਨੇ ਭਾਅ ਵਾਲਾ।
ਠੀਕ ਹੈ ਜੀ। ਹੂੰ, ਆ ਕਰੋ ਚੈੱਕ ਜੀ। ਹਜੇ ਘੱਟੋ ਘੱਟ ਦਸ ਪੰਦਰਾਂ ਕੁ ਦਿਨ ਦਾ ਸਮਾਂ ਜੀ,
ਹਾਂਜੀ ਹਾਂਜੀ,
ਦਸ ਪੰਦਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜੂਗੀ ਬੈੜ। ਤੇ ਆ ਕਰੋ ਵੇਖ ਕੇ ਚੈੱਕ। ਠੀਕ ਆ।
ਇਹ ਨਾ ਡਰਦੀ ਆ ਜੇ ਆਈ ਹੁਣੇ ਨਾ।
ਹੂੰ ਹੂੰ ਠੀਕ ਆ ਬਾਈ ਸੁਖਦੇਵ, ਕਿੰਨਾ ਮੁੱਲ ਫਿਰ ਇਸ ਬੈੜ ਦਾ ਕੀਤਾ ਹੁਣ?
ਇਹਦਾ ਸਤਾਈ ਹਜ਼ਾਰ ਰੁਪਇਆ ਹਾਂ, ਬਿਲਕੁਲ ਹੀ ਜਾਇਜ਼ ਇਹਦਾ।
ਸਤਾਈ ਹਜ਼ਾਰ। ਠੀਕ ਆ, ਠੀਕ ਆ ਜੀ। ਸਤਾਈ ਹਜ਼ਾਰ ਜਿਹੜਾ ਦੋਸਤੋ ਬਾਈ ਨੇ ਮੁੱਲ ਕੀਤਾ। ਠੀਕ ਆ ਜੀ। ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਕੋਈ ਰੇਟ ਲਾਓ, ਕੋਈ ਗੁੱਸਾ ਗਿਲਾ ਨਹੀਂਗਾ।
ਨਾ ਨਾ,
ਬਾਕੀ ਇੱਕ ਵਾਰੀ ਜਿਹੜਾ ਘਰ ਪਹੁੰਚ ਕੇ ਤਸੱਲੀ ਦੇ ਨਾਲ ਚੀਜ਼ ਦੇਖ ਲਿਓ। ਠੀਕ ਆ ਜੀ।
ਵੀ ਅੱਜ ਸਤਾਈ ਹਜ਼ਾਰ ਆ, ਹੋਰ ਅੱਠਾਂ ਦਿਨਾਂ ਨੂੰ ਸਾਂਭ ਲਈ ਤੇ ਫੇਰ ਨਹੀਂ ਇਹ, ਫੇਰ ਪੈਂਤੀ ਦੀ ਵੇਚਾਂਗੇ।
ਜੋ ਹੂੰ ਬਿਲਕੁਲ ਨਹੀਂ ਬਣੀ ਜਾਂਦੀ ਹੈ ਪੂਰੀ ਜੀ।
ਹਾਂ ਹਾਂ, ਤੇ ਅੱਜ ਜਿਹੜੀ ਅੱਜ ਤੇ ਇੰਨੇ ਕੁ ਦੀ ਆ।
ਹਵਾਨੇ ਵਾਲੇ ਪਾਸਿਓਂ ਵੇਖੀ ਨਾ ਹੋਵੇ ਪੂਰਾ, ਹਾਂ ਬਣਾਈ ਆਉਂਦੀ ਪਈ ਆਵੇ।
ਹਾਂ ਹਾਂ, ਬਹਾਨਾ ਬਣਾ ਜੂ, ਖੁੱਲਾ ਬਹਾਨਾ ਹੈ।
ਬਿਲਕੁਲ ਬਿਲਕੁਲ। ਤੇ ਵੈੜੀ ਨੇ ਪਹਿਲਾ ਸੂਆ ਜਿਹੜਾ ਦੋਸਤੋ ਸੂਣਾ ਹੈ। ਠੀਕ ਆ। ਤੇ ਨਵੀਂ ਵੈੜ ਆ, ਤੇ ਦੰਦਾਂ ਵਿੱਚ ਵੀ ਤਕਰੀਬਨ ਕੋਈ ਦੋਂਦੀ ਚੌਗੀ ਹੋਵੇਗੀ ਜੀ।
ਦੋਂਦੀ ਚੌਗੀ ਹੋਣੀ।
ਹਾਂ, ਕੋਈ ਦੋਂਦੀ ਚੌਗੀ ਹੋਵੇਗੀ। ਤੇ ਐਨੀਮਲ ਜਿਹੜੇ ਦੋਸਤੋ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਈਆਂ ਨੇ, ਤੇ ਬਿਲਕੁਲ ਚੰਗੀਆਂ ਝੋਟੀਆਂ ਨੇ। ਠੀਕ ਆ। ਤੇ ਦੁੱਧ ਦੀ ਆਪਣੀ ਤਸੱਲੀ ਆ, ਥਣਾਂ ਦੀ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਠੀਕ ਆ ਜੀ। ਬਾਕੀ ਜੇਕਰ ਤੁਸੀਂ ਕੋਈ ਆਨਲਾਈਨ ਸੌਦਾ ਵੀ ਕਰਦੇ ਹੋ ਤੇ ਬਾਈ ਸੁਖਦੇਵ ਦੀ ਜ਼ਿੰਮੇਵਾਰੀ ਤੇ, ਤੇ ਤੁਸੀਂ ਬਾਈ ਤੋਂ ਵੀਡੀਓ ਵੀ ਮੰਗਾ ਸਕਦੇ ਹੋ ਇੱਕ ਟਾਈਮ ਦੀ, ਸ਼ਾਮ ਦੇ ਚੁਆ ਦੀ ਵੀਡੀਓ ਮੰਗਾ ਕੇ ਚੈੱਕ ਪਾਸ ਜਿਹੜੀ ਆ ਵੀਡੀਓ ਥਰੂ ਵੀ ਕਰ ਸਕਦੇ ਹੋ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।